ਹਰਪਾਲ ਸਿੰਘ ਜੀ ਅਰੋੜਾ, ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਬੁਲਾਇਆ ਗਿਆ ਸੀਗਾ। ਉਹਨਾਂ ਨੇ ਜੋ ਸਾਡੇ ਕੋਈ ਕੰਮ ਸੀਗੇ, ਉਹਨਾਂ ਨੂੰ ਦੱਸੇ ਗਏ ਤੇ ਉਹਨਾਂ ਨੇ ਸਾਨੂੰ ਸੁਣ ਕੇ ਸਾਨੂੰ ਦੱਸਿਆ ਕਿ ਅਸੀਂ ਆਹ ਹਰ ਕੰਮ ਕਰਾਂਗੇ। ਪਿਛਲੇ ਕੰਮ ਵੀ ਉਹਨਾਂ ਨੇ ਦੱਸੇ ਜੋ ਜੋ ਕੀਤੇ ਆ ਤੇ ਸਾਨੂੰ ਬਹੁਤ ਵਿਸ਼ਵਾਸ ਦਿਵਾਇਆ ਕਿ ਅਸੀਂ ਕੰਮ ਜਿਹੜੇ ਤੁਹਾਡੇ ਕਰਾਂਗੇ। ਤੇ ਹਾਂਜੀ,
ਡਿਮਾਂਡਾਂ ਕਿਹੜੀਆਂ ਸੀ ਤੁਹਾਡੀਆਂ?
ਡਿਮਾਂਡਾਂ ਸਾਡੀਆਂ ਇੱਕ ਆਹ ਕੱਟ ਜਿਹੜਾ ਇੱਥੇ ਸੀਗਾ ਐਮਬੀਡੀ ਮਾਲ ਕੋਲੇ, ਉਹਨੂੰ ਸੈੱਟ ਕਰਨਾ, ਕੋਈ ਸਿੱਧਾ ਬੰਦਾ ਰੋਂਗ ਸਾਈਡ ਤੇ ਆਉਣਾ ਪੈਂਦਾ। ਇੱਕ ਮੰਡੀ ਜਿਹੜੀ ਆ ਉਹ ਲੱਗਦੀ ਸੀਗੀ ਬਾਹਰ ਸਰਵਿਸ ਲਾਈਨ 'ਚ, ਉਥੋਂ ਲੋਕਾਂ ਨੂੰ ਲੰਘਣ ਤੋਂ ਪ੍ਰੋਬਲਮ ਆਉਂਦੀ ਹੈ। ਉਹ ਮੰਡੀ ਬੰਦ ਕਰਾਉਣ ਨੂੰ ਜਾਂ ਸਰਵਿਸ ਲਾਈਨ ਦੇ ਵਿੱਚੋਂ ਕਰਨ।
ਹਾਂਜੀ।
ਤੇ ਬਾਕੀ ਹੋਰ ਜਿਹੜਾ ਕੋਈ ਟਿਊਬਵੈੱਲ ਦਾ, ਪਿੱਛੇ ਕਲੋਨੀ 'ਚ ਹੀ, ਪਾਮਕੋਟ ਵਾਲੀ ਕਲੋਨੀ 'ਚ ਟਿਊਬਵੈੱਲ ਦਾ ਸੀ, ਉਹ ਚਲੋ ਪਹਿਲਾਂ ਦੱਸਿਆ ਸੀਗਾ ਉਹਨਾਂ ਨੂੰ, ਉਹ ਕਹਿੰਦੇ ਜੀ ਸਾਰੇ ਹੋਣਗੇ ਕੰਮ। ਬਾਕੀ ਬਹੁਤ ਵਧੀਆ ਲੀਡਰ ਨੇ, ਸਾਨੂੰ ਪੂਰੀ ਆਸ ਆ ਕਿ ਉਹ ਸਾਡੇ ਕੰਮ ਕਰਨਗੇ ਤੇ ਇਸੇ ਤਰ੍ਹਾਂ ਹੀ ਅਸੀਂ ਉਹਨਾਂ ਨਾਲ ਜੁੜੇ ਰਵਾਂਗੇ।